ਪੰਥਕ ਪਾਰਟੀ ਕਹਾਉਣ ਵਾਲੀ ਸ਼੍ਰੋਮਣੀ ਅਕਾਲੀ ਦਲ ਅੱਜ ਪੰਜਾਬ ਦੇ ਵਿੱਚ ਸਭ ਤੋਂ ਪਿੱਛੇ ਚੱਲ ਰਹੀ ਹੈ। ਜੀ ਹਾਂ, ਜਿਹੜੀ ਕਦੇ ਬੀਜੇਪੀ ਦੇ ਨਾਲ ਮਿਲ ਕੇ ਚੁਰਾਨਵੇਂ ਸੀਟਾਂ ਤੇ ਸਰਕਾਰ ਬਣਾਉਂਦੀ ਹੈ, ਅੱਜ ਉਹ ਵਿਧਾਨ ਸਭਾ ਹੋਵੇ ਚਾਹੇ ਲੋਕ ਸਭਾ ਹੋਵੇ, ਸਭ ਤੋਂ ਪਿੱਛੇ ਚੱਲ ਰਹੀ ਹੈ। ਸੁਖਬੀਰ ਬਾਦਲ ਦੀ ਅਗਵਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਵਿੱਚ ਹੈ, ਪਰ ਪੰਜਾਬ ਦੇ ਵਿੱਚ ਵੱਧ ਤੋਂ ਵੱਧ ਥਾਵਾਂ ਦੇ ਉੱਤੇ ਉਹਨਾਂ ਦੇ ਉਮੀਦਵਾਰਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ ਨੇ। ਜੀ ਹਾਂ, ਵੱਡੇ ਵੱਡੇ ਚਿਹਰੇ ਸੀ, ਚਾਹੇ ਚੰਦੂ ਮਾਜਰਾ ਸਾਹਿਬ ਹੋਣ, ਚਾਹੇ ਵਲਟੋਹਾ ਸਾਹਿਬ ਹੋਣ, ਹੋਰ ਵੀ ਕਈ ਵੱਡੇ ਚਿਹਰੇ ਸੀ ਜਿਨ੍ਹਾਂ ਨੂੰ ਜ਼ਮਾਨਤਾਂ ਜ਼ਬਤ ਕਰ ਹੋ ਗਈਆਂ, ਜਿਨ੍ਹਾਂ ਦੀਆਂ ਲੋਕ ਸਭਾ ਦੇ ਵਿੱਚ ਇੱਕ ਬੀਬਾ ਹਰਸਿਮਰਤ ਕੌਰ ਬਾਦਲ ਬਠਿੰਡੇ ਤੋਂ ਚੋਣ ਲੜੇ ਨੇ, ਜਿਨ੍ਹਾਂ ਨੇ ਜਿੱਤ ਪ੍ਰਾਪਤ ਕੀਤੀ ਹੈ। ਪਰ ਲੋਕ ਜਿੱਥੇ ਅਕਾਲੀ ਦਲ ਤੋਂ ਬਿਨਾਂ ਸਾਹ ਨਹੀਂ ਸੀ ਲੈਂਦੇ, ਹੁਣ ਲੋਕ ਅਕਾਲੀ ਦਲ ਨੂੰ ਵੇਖਣਾ ਪਸੰਦ ਨਹੀਂ ਕਰਦੇ। ਇਹ ਗਰਾਊਂਡ ਦੇ ਉੱਤੇ ਰਿਐਲਿਟੀ ਇਸ ਵਾਰ ਵੀ ਦੇਖਣ ਨੂੰ ਮਿਲੀ ਹੈ, ਬਾਈ ਦੇ ਵਿੱਚ ਵੀ ਦੇਖਣ ਨੂੰ ਮਿਲੀ ਸੀ। ਬਾਈ ਦੇ ਵਿੱਚ ਵੀ ਬਹੁਤ ਬੁਰਾ ਹਾਲ ਅਕਾਲੀ ਦਲ ਦਾ ਹੋਇਆ, ਪਰ ਇਸ ਵਾਰ ਪੰਜਾਬ ਬਚਾਓ ਯਾਤਰਾ ਕੀਤੀ ਗਈ ਸਾਰੇ ਹਲਕਿਆਂ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾ ਵੱਲੋਂ, ਪਰ ਉਸ ਤੋਂ ਬਾਅਦ ਅਜਿਹਾ ਕੋਈ ਵੀ ਇਫੈਕਟ ਨਹੀਂ ਹੋਇਆ। ਹਾਂ, ਤੇਰਾਂ ਪਰਸੈਂਟ ਵੋਟ ਜ਼ਰੂਰ ਪਈ ਹੈ ਅਕਾਲੀ ਦਲ ਨੂੰ, ਤੇਰਾਂ ਤੋਂ ਤੀਹ ਜਾਂ ਪੱਚੀ ਹੁੰਦਿਆਂ ਟਾਈਮ ਨਹੀਂ ਲੱਗਦਾ, ਪਰ ਇਹਨਾਂ ਦੀਆਂ ਜੋ ਗਲਤੀਆਂ ਨੇ, ਲੋਕਾਂ ਦਾ ਕਹਿਣਾ ਕਿ ਗਲਤੀਆਂ ਸੁਧਾਰਨੀਆਂ ਚਾਹੀਦੀਆਂ ਨੇ ਅਤੇ ਇਹਨਾਂ ਦੇ ਆਪਸੀ ਵੀ ਫੁੱਟ ਪੈਣੀ ਸਟਾਰਟ ਹੋ ਗਈ ਹੈ। ਤੇ ਅੱਜ ਚਰਨਜੀਤ ਸਿੰਘ ਬਰਾੜ ਹੋਣਾ ਵੱਲੋਂ ਵੀ ਇੱਕ ਪੋਸਟ ਪਾਈ ਗਈ ਹੈ ਅਤੇ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਸੁਝਾਅ ਦਿੱਤੇ ਗਏ ਨੇ ਕਿ ਪਾਰਟੀ ਨੂੰ ਉੱਪਰ ਚੱਕਣ ਦੇ ਲਈ ਕੀ ਕੁਝ ਕਰਨਾ ਚਾਹੀਦਾ ਹੈ ਅਤੇ ਕੀ ਕੁਝ ਨਹੀਂ ਕਰਨਾ ਚਾਹੀਦਾ ਅਤੇ ਗਰਾਊਂਡ ਦੇ ਵਿੱਚ ਕਿਸ ਤਰ੍ਹਾਂ ਵਿਚਰਨਾ ਚਾਹੀਦਾ। ਜ਼ਿਆਦਾਤਰ ਇਸ ਤਰ੍ਹਾਂ ਹੁੰਦਾ ਹੈ ਕਿ ਜਿਹੜੇ ਪੰਥਕ ਚਿਹਰੇ ਸੀ ਉਹਨਾਂ ਨੂੰ ਨਕਾਰਿਆ ਗਿਆ ਹੈ ਅਤੇ ਜੋ ਨਵੇਂ ਚਿਹਰੇ ਅੱਗੇ ਅੱਗੇ ਆਉਂਦੇ ਸੀ ਉਹਨਾਂ ਨੂੰ ਸੁਖਬੀਰ ਬਾਦਲ ਵੱਲੋਂ ਮੋਹਰੀ ਬਣਾ ਦਿੱਤਾ ਗਿਆ। ਇਸ ਕਰਕੇ ਕੁਝ ਪੰਥਕ ਜਿਹੜੇ ਬੰਦੇ ਨੇ, ਪੰਥਕ ਸੀਗੇ ਚਿਹਰੇ, ਉਹ ਨਾਰਾਜ਼ ਵੀ ਚੱਲਦੇ ਆ ਰਹੇ ਸੀ। ਅਤੇ ਹੁਣ ਅੱਜ ਜੋ ਕੋਰ ਕਮੇਟੀ ਦੀ ਦੀ ਮੀਟਿੰਗ ਸੀ, ਉਸ ਦੇ ਵਿੱਚ ਸੁਖਦੇਵ ਸਿੰਘ ਢੀਂਡਸਾ ਸ਼ਾਮਲ ਨਹੀਂ ਹੋਏ। ਉਸ ਮੀਟਿੰਗ ਤੋਂ ਪਹਿਲਾਂ ਹੀ ਉਹਨਾਂ ਨੇ ਇਹ ਪੋਸਟ ਪਾ ਦਿੱਤੀ ਚਰਨਜੀਤ ਬਰਾੜ ਹੋਣਾ ਵੱਲੋਂ, ਜੋ ਕਿ ਹਲਕਾ ਰਾਜਪੁਰਾ ਤੋਂ ਤਾਲੁਕ ਰੱਖਦੇ ਨੇ, ਰਾਜਪੁਰਾ ਦੇ ਵਿੱਚੋਂ ਚੋਣ ਲੜੇ ਸੀ ਵਿਧਾਨ ਸਭਾ ਦੀ ਤੇ ਪੰਦਰਾਂ ਹਜ਼ਾਰ ਵੋਟ ਪਾ ਕੇ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਸੀ। ਪਰ ਹੁਣ ਸੁਖਬੀਰ ਬਾਦਲ ਉਹਨਾਂ ਨੇ ਲੰਬੀ ਤੋਂ ਜਿੱਥੇ ਹਾਰੇ ਸੀ, ਉਹ ਖੁੱਡੀਆਂ ਤੋਂ ਜੋ ਪ੍ਰਕਾਸ਼ ਸਿੰਘ ਬਾਦਲ ਹਾਰੇ ਸੀ, ਬੇਸ਼ੱਕ ਬੀਬਾ ਬਾਦਲ ਨੇ ਲੋਕ ਸਭਾ ਚੋਣਾਂ ਦੇ ਵਿੱਚ ਉਹ ਹਲਕਾ ਜਿੱਤ ਕੇ ਦੇਤਾ, ਪਰ ਜੋ ਕਲੰਕ ਮੱਥੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਲੱਗ ਚੁੱਕਿਆ ਉਹ ਕਦੇ ਨਹੀਂ ਧੋਤਾ ਜਾ ਸਕਦਾ। ਪਰ ਹੁਣ ਦੇਖਦੇ ਆ ਕਿ ਇਹ ਉੱਪਰ ਚੱਕਣ ਦੇ ਲਈ ਦੋ ਹਜ਼ਾਰ ਸਤਾਈ ਦੇ ਵਿੱਚ ਜੇ ਵੀ ਸਰਕਾਰ ਬਣਾਉਣੀ ਹੈ ਜਾਂ ਗਰੋ ਕਰਨਾ ਹੈ, ਉਹ ਕੀ ਰਣਨੀਤੀ ਲੈ ਕੇ ਆਉਣਗੇ, ਕਿਉਂਕਿ ਪਹਿਲਾਂ ਬੀਜੇਪੀ ਦੇ ਨਾਲ ਅਲਾਈਅੰਸ ਹੁੰਦਾ ਸੀ, ਹੁਣ ਬੀਜੇਪੀ ਸਟਰੋਂਗ ਹੋ ਕੇ ਅਕਾਲੀ ਦਲ ਤੋਂ ਵੱਧ ਬੈਂਕ ਉਹਨਾਂ ਦੀ ਵੋਟ ਬੈਂਕ ਹੈ ਤੇ ਉਹ ਲੈ ਕੇ ਮੈਦਾਨ ਦੇ ਵਿੱਚ ਨੇ। ਤੇ ਹੁਣ ਉਹਨਾਂ ਵੱਲੋਂ ਇੱਕ ਰਵਨੀਤ ਬਿੱਟੂ ਬਿੱਟੂ ਨੂੰ ਵੀ ਕੇਂਦਰੀ ਮੰਤਰੀ ਬਣਾ ਦਿੱਤਾ ਗਿਆ ਇਸ ਬਾਰੇ। ਤੇ ਹੁਣ ਅਸੀਂ ਦੋ ਹਜ਼ਾਰ ਬਾਈ ਦੇ ਸੌਰੀ ਦੋ ਹਜ਼ਾਰ ਸਤਾਈ ਦੇ ਵਿੱਚ ਦੇਖਾਂਗੇ ਕਿ ਆਉਣ ਵਾਲੀਆਂ ਚੋਣਾਂ ਦੇ ਵਿੱਚ ਅਕਾਲੀ ਦਲ ਕੀ ਕੁਝ ਕਰਦਾ ਹੈ। ਪੰਥਕ ਪਾਰਟੀ ਕਹਾਉਣ ਵਾਲੀ ਸ਼੍ਰੋਮਣੀ ਅਕਾਲੀ ਦਲ ਅੱਜ ਪੰਜਾਬ ਦੇ ਵਿੱਚ ਸਭ ਤੋਂ ਪਿੱਛੇ ਚੱਲ ਰਹੀ ਹੈ। ਜੀ ਹਾਂ, ਜਿਹੜੀ ਕਦੇ ਬੀਜੇਪੀ ਦੇ ਨਾਲ ਮਿਲ ਕੇ ਚੁਰਾਨਵੇਂ ਸੀਟਾਂ ਤੇ ਸਰਕਾਰ ਬਣਾਉਂਦੀ ਹੈ, ਅੱਜ ਉਹ ਵਿਧਾਨ ਸਭਾ ਹੋਵੇ ਚਾਹੇ ਲੋਕ ਸਭਾ ਹੋਵੇ, ਸਭ ਤੋਂ ਪਿੱਛੇ ਚੱਲ ਰਹੀ ਹੈ। ਸੁਖਬੀਰ ਬਾਦਲ ਦੀ ਅਗਵਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਵਿੱਚ ਹੈ, ਪਰ ਪੰਜਾਬ ਦੇ ਵਿੱਚ ਵੱਧ ਤੋਂ ਵੱਧ ਥਾਵਾਂ ਦੇ ਉੱਤੇ ਉਹਨਾਂ ਦੇ ਉਮੀਦਵਾਰਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ ਨੇ। ਜੀ ਹਾਂ, ਵੱਡੇ ਵੱਡੇ ਚਿਹਰੇ ਸੀ, ਚਾਹੇ ਚੰਦੂ ਮਾਜਰਾ ਸਾਹਿਬ ਹੋਣ, ਚਾਹੇ ਵਲਟੋਹਾ ਸਾਹਿਬ ਹੋਣ, ਹੋਰ ਵੀ ਕਈ ਵੱਡੇ ਚਿਹਰੇ ਸੀ ਜਿਨ੍ਹਾਂ ਨੂੰ ਜ਼ਮਾਨਤਾਂ ਜ਼ਬਤ ਕਰ ਹੋ ਗਈਆਂ, ਜਿਨ੍ਹਾਂ ਦੀਆਂ ਲੋਕ ਸਭਾ ਦੇ ਵਿੱਚ ਇੱਕ ਬੀਬਾ ਹਰਸਿਮਰਤ ਕੌਰ ਬਾਦਲ ਬਠਿੰਡੇ ਤੋਂ ਚੋਣ ਲੜੇ ਨੇ, ਜਿਨ੍ਹਾਂ ਨੇ ਜਿੱਤ ਪ੍ਰਾਪਤ ਕੀਤੀ ਹੈ। ਪਰ ਲੋਕ ਜਿੱਥੇ ਅਕਾਲੀ ਦਲ ਤੋਂ ਬਿਨਾਂ ਸਾਹ ਨਹੀਂ ਸੀ ਲੈਂਦੇ, ਹੁਣ ਲੋਕ ਅਕਾਲੀ ਦਲ ਨੂੰ ਵੇਖਣਾ ਪਸੰਦ ਨਹੀਂ ਕਰਦੇ। ਇਹ ਗਰਾਊਂਡ ਦੇ ਉੱਤੇ ਰਿਐਲਿਟੀ ਇਸ ਵਾਰ ਵੀ ਦੇਖਣ ਨੂੰ ਮਿਲੀ ਹੈ, ਬਾਈ ਦੇ ਵਿੱਚ ਵੀ ਦੇਖਣ ਨੂੰ ਮਿਲੀ ਸੀ। ਬਾਈ ਦੇ ਵਿੱਚ ਵੀ ਬਹੁਤ ਬੁਰਾ ਹਾਲ ਅਕਾਲੀ ਦਲ ਦਾ ਹੋਇਆ, ਪਰ ਇਸ ਵਾਰ ਪੰਜਾਬ ਬਚਾਓ ਯਾਤਰਾ ਕੀਤੀ ਗਈ ਸਾਰੇ ਹਲਕਿਆਂ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾ ਵੱਲੋਂ, ਪਰ ਉਸ ਤੋਂ ਬਾਅਦ ਅਜਿਹਾ ਕੋਈ ਵੀ ਇਫੈਕਟ ਨਹੀਂ ਹੋਇਆ। ਹਾਂ, ਤੇਰਾਂ ਪਰਸੈਂਟ ਵੋਟ ਜ਼ਰੂਰ ਪਈ ਹੈ ਅਕਾਲੀ ਦਲ ਨੂੰ, ਤੇਰਾਂ ਤੋਂ ਤੀਹ ਜਾਂ ਪੱਚੀ ਹੁੰਦਿਆਂ ਟਾਈਮ ਨਹੀਂ ਲੱਗਦਾ, ਪਰ ਇਹਨਾਂ ਦੀਆਂ ਜੋ ਗਲਤੀਆਂ ਨੇ, ਲੋਕਾਂ ਦਾ ਕਹਿਣਾ ਕਿ ਗਲਤੀਆਂ ਸੁਧਾਰਨੀਆਂ ਚਾਹੀਦੀਆਂ ਨੇ ਅਤੇ ਇਹਨਾਂ ਦੇ ਆਪਸੀ ਵੀ ਫੁੱਟ ਪੈਣੀ ਸਟਾਰਟ ਹੋ ਗਈ ਹੈ। ਤੇ ਅੱਜ ਚਰਨਜੀਤ ਸਿੰਘ ਬਰਾੜ ਹੋਣਾ ਵੱਲੋਂ ਵੀ ਇੱਕ ਪੋਸਟ ਪਾਈ ਗਈ ਹੈ ਅਤੇ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਸੁਝਾਅ ਦਿੱਤੇ ਗਏ ਨੇ ਕਿ ਪਾਰਟੀ ਨੂੰ ਉੱਪਰ ਚੱਕਣ ਦੇ ਲਈ ਕੀ ਕੁਝ ਕਰਨਾ ਚਾਹੀਦਾ ਹੈ ਅਤੇ ਕੀ ਕੁਝ ਨਹੀਂ ਕਰਨਾ ਚਾਹੀਦਾ ਅਤੇ ਗਰਾਊਂਡ ਦੇ ਵਿੱਚ ਕਿਸ ਤਰ੍ਹਾਂ ਵਿਚਰਨਾ ਚਾਹੀਦਾ। ਜ਼ਿਆਦਾਤਰ ਇਸ ਤਰ੍ਹਾਂ ਹੁੰਦਾ ਹੈ ਕਿ ਜਿਹੜੇ ਪੰਥਕ ਚਿਹਰੇ ਸੀ ਉਹਨਾਂ ਨੂੰ ਨਕਾਰਿਆ ਗਿਆ ਹੈ ਅਤੇ ਜੋ ਨਵੇਂ ਚਿਹਰੇ ਅੱਗੇ ਅੱਗੇ ਆਉਂਦੇ ਸੀ ਉਹਨਾਂ ਨੂੰ ਸੁਖਬੀਰ ਬਾਦਲ ਵੱਲੋਂ ਮੋਹਰੀ ਬਣਾ ਦਿੱਤਾ ਗਿਆ। ਇਸ ਕਰਕੇ ਕੁਝ ਪੰਥਕ ਜਿਹੜੇ ਬੰਦੇ ਨੇ, ਪੰਥਕ ਸੀਗੇ ਚਿਹਰੇ, ਉਹ ਨਾਰਾਜ਼ ਵੀ ਚੱਲਦੇ ਆ ਰਹੇ ਸੀ। ਅਤੇ ਹੁਣ ਅੱਜ ਜੋ ਕੋਰ ਕਮੇਟੀ ਦੀ ਦੀ ਮੀਟਿੰਗ ਸੀ, ਉਸ ਦੇ ਵਿੱਚ ਸੁਖਦੇਵ ਸਿੰਘ ਢੀਂਡਸਾ ਸ਼ਾਮਲ ਨਹੀਂ ਹੋਏ। ਉਸ ਮੀਟਿੰਗ ਤੋਂ ਪਹਿਲਾਂ ਹੀ ਉਹਨਾਂ ਨੇ ਇਹ ਪੋਸਟ ਪਾ ਦਿੱਤੀ ਚਰਨਜੀਤ ਬਰਾੜ ਹੋਣਾ ਵੱਲੋਂ, ਜੋ ਕਿ ਹਲਕਾ ਰਾਜਪੁਰਾ ਤੋਂ ਤਾਲੁਕ ਰੱਖਦੇ ਨੇ, ਰਾਜਪੁਰਾ ਦੇ ਵਿੱਚੋਂ ਚੋਣ ਲੜੇ ਸੀ ਵਿਧਾਨ ਸਭਾ ਦੀ ਤੇ ਪੰਦਰਾਂ ਹਜ਼ਾਰ ਵੋਟ ਪਾ ਕੇ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਸੀ। ਪਰ ਹੁਣ ਸੁਖਬੀਰ ਬਾਦਲ ਉਹਨਾਂ ਨੇ ਲੰਬੀ ਤੋਂ ਜਿੱਥੇ ਹਾਰੇ ਸੀ, ਉਹ ਖੁੱਡੀਆਂ ਤੋਂ ਜੋ ਪ੍ਰਕਾਸ਼ ਸਿੰਘ ਬਾਦਲ ਹਾਰੇ ਸੀ, ਬੇਸ਼ੱਕ ਬੀਬਾ ਬਾਦਲ ਨੇ ਲੋਕ ਸਭਾ ਚੋਣਾਂ ਦੇ ਵਿੱਚ ਉਹ ਹਲਕਾ ਜਿੱਤ ਕੇ ਦੇਤਾ, ਪਰ ਜੋ ਕਲੰਕ ਮੱਥੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਲੱਗ ਚੁੱਕਿਆ ਉਹ ਕਦੇ ਨਹੀਂ ਧੋਤਾ ਜਾ ਸਕਦਾ। ਪਰ ਹੁਣ ਦੇਖਦੇ ਆ ਕਿ ਇਹ ਉੱਪਰ ਚੱਕਣ ਦੇ ਲਈ ਦੋ ਹਜ਼ਾਰ ਸਤਾਈ ਦੇ ਵਿੱਚ ਜੇ ਵੀ ਸਰਕਾਰ ਬਣਾਉਣੀ ਹੈ ਜਾਂ ਗਰੋ ਕਰਨਾ ਹੈ, ਉਹ ਕੀ ਰਣਨੀਤੀ ਲੈ ਕੇ ਆਉਣਗੇ, ਕਿਉਂਕਿ ਪਹਿਲਾਂ ਬੀਜੇਪੀ ਦੇ ਨਾਲ ਅਲਾਈਅੰਸ ਹੁੰਦਾ ਸੀ, ਹੁਣ ਬੀਜੇਪੀ ਸਟਰੋਂਗ ਹੋ ਕੇ ਅਕਾਲੀ ਦਲ ਤੋਂ ਵੱਧ ਬੈਂਕ ਉਹਨਾਂ ਦੀ ਵੋਟ ਬੈਂਕ ਹੈ ਤੇ ਉਹ ਲੈ ਕੇ ਮੈਦਾਨ ਦੇ ਵਿੱਚ ਨੇ। ਤੇ ਹੁਣ ਉਹਨਾਂ ਵੱਲੋਂ ਇੱਕ ਰਵਨੀਤ ਬਿੱਟੂ ਬਿੱਟੂ ਨੂੰ ਵੀ ਕੇਂਦਰੀ ਮੰਤਰੀ ਬਣਾ ਦਿੱਤਾ ਗਿਆ ਇਸ ਬਾਰੇ। ਤੇ ਹੁਣ ਅਸੀਂ ਦੋ ਹਜ਼ਾਰ ਬਾਈ ਦੇ ਸੌਰੀ ਦੋ ਹਜ਼ਾਰ ਸਤਾਈ ਦੇ ਵਿੱਚ ਦੇਖਾਂਗੇ ਕਿ ਆਉਣ ਵਾਲੀਆਂ ਚੋਣਾਂ ਦੇ ਵਿੱਚ ਅਕਾਲੀ ਦਲ ਕੀ ਕੁਝ ਕਰਦਾ ਹੈ।